ਸਨਾ ਕਰਨੀ ਅਸੀਂ ਤੇ ਮੁਦ ਤਾਂ ਤੋਂ ਸ਼ਸਤਰਾਂ ਦੀ ਪੂਜਾ ਕਰਦੇ ਆ ਰਹੇ ਆ ਅਸੀਂ ਮੰਨਦੇ ਨਹੀਂ ਕਿ ਸ਼ਸਤਰਾਂ ਨਾਲ ਕੋਈ ਪਰਦਵਾਰਾ ਜਾਂ ਧਰਮ ਦਾ ਸਥਾਨ ਵਿਰਸ਼ਟ ਹੁੰਦਾ ਸਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਸਹਿਬ ਸਰੋਹੀ ਸਹਿਤੀ ਯਹੀ ਹਮਾਰੇ ਪੀਰ ਐਤੇ ਮੇਰੇ ਪੀਰ ਨੇ ਐਤੇ ਮੇਰੇ ਗੁਰੂ ਨੇ ਮੈਂ ਤੇ ਇਹਨਾਂ ਤੋਂ ਮੱਥਾ ਟੇਕਦੀ ਐਤੇ ਜੈ ਜੈ ਜਗਤਕਾਰਨ ਸਿਸ਼ਟ ਉਵਾਰੰ ਮੰਮਪਿਤ ਪਾਰੰ ਜੈ ਤੇਗੰ ਤੇ ਸਾਰੀ ਦੁਨੀਆ ਮੱਥਾ ਟੇਕਦੀ ਐ 300 ਸਾਲ ਤੋਂ ਮੱਥਾ ਟੇਕਦੀ ਆ ਰਹੀ ਐ ਪਿਸਟਲਾਂ ਨੂੰ ਬੰਦੂਕਾਂ ਰਿਵਾਲਵਰ ਪੁਰਾਣੀਆਂ ਟੋਪੀਦਾਰ ਬੰਦੂਕਾਂ ਲੰਬੀਆਂ ਲੰਬੀਆਂ ਉੱਥੇ ਪਈਆਂ ਨੇ ਮੱਥਾ ਪੇ ਟੇਕਦੇ ਆ ਇਸ ਵਾਸਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਰਿਹਾ ਹੈ ਪੁਰਾਣੇ ਗੁਰਦੁਆਰਿਆਂ 'ਚ ਉੱਥੇ ਸ਼ਰਧਾਂ ਦਾ ਪ੍ਰਕਾਸ਼ ਹੁੰਦਾ ਰਿਹਾ ਹੈ ਇੱਕ ਮੇਰੇ ਤਨ ਨੂੰ ਸੁਰੱਖਿਅਤ ਰੱਖਦਾ ਹੈ ਇੱਕ ਮੇਰੇ ਮਨ ਨੂੰ ਸੁਰੱਖਿਅਤ ਰੱਖਦਾ ਹੈ ਇਹ ਤੇ ਸਦੀਆਂ ਤੋਂ ਅਸੀਂ ਪੂਜਦੇ ਆਏ ਆ ਤੁਸੀਂ ਕਦੀ ਇਤਰਾਜ਼ ਨਹੀਂ ਕੀਤਾ ਹੁਣ ਇਤਰਾਜ਼ ਕਰਨ ਦੀ ਲੋੜ ਕੀ ਪੈ ਗਈ ਦੇਸ਼ ਗੁਲਾਮ ਸੀ ਆਜ਼ਾਦੀ ਦਿਲਾਣਗੇ ਦੇਸ਼ ਆਜ਼ਾਦ ਹੋ ਗਿਆ ਹੁਣ ਇਤਰਾਜ਼ ਇਸ ਵਾਸਤੇ ਇਤਰਾਜ਼ ਕਿ ਦਰੇਸ਼ ਸਿੰਘਾਸਣ ਤੇ ਨਾ ਬੈਠ ਜਾਣ ਬਸ ਇਸ ਵਾਸਤੇ ਇਤਰਾਜ਼